ਇਹ ਤਰੇੜਾਂ ਆ ਚੁੱਕੀਆਂ ਵਾ, ਜਿਸ ਨੂੰ bhagwantmann ਜੀ ਕਹਿ ਰਹੇ ਮੈਂ ਕਿਸਾਨ ਦਾ ਪੁੱਤ ਆ, ਇਹ ਕਿਸਾਨ ਦਾ ਦਰਦ ਇਹ bhagwantmann ਜੀ ਦੇਖ ਲੈਣ ਕਿ ਕਿਸਾਨ ਦਾ ਦਰਦ ਕੀ ਹੁੰਦਾ ਵਾ। ਛੱਤਾਂ ਦੇ ਵਿੱਚੋਂ ਪਾਣੀ ਗਿਰ ਰਿਹਾ ਸੀ, ਸਾਰਾ ਕੁਝ ਬਾਹਰ ਹੀ ਰੱਖਿਆ ਹੋਇਆ ਵਾ।
ਹਾਂਜੀ, ਉਹ ਕਮਰੇ ਦੀਆਂ ਛੱਤਾਂ।
ਆ ਕਮਰੇ ਦੇਖ ਸਕਦੇ ਹੋ ਤੁਸੀਂ, ਬਾਲੇ ਵਾਲੀਆਂ ਛੱਤਾਂ ਵਾ, ਕੋਈ ਵੀ ਹੈਲਪ ਨਹੀਂ। ਦੇਖੋ ਇਧਰੋਂ ਵੀ ਪਾਣੀ ਵਗੈਰਾ ਚੋਇਆ ਹੋਇਆ ਸਾਰਾ। ਤੇ kejriwal ਸਾਹਿਬ ਵੀ ਆਏ ਸੀਗੇ, ਕੀ ਕਹਿੰਦੇ ਫਿਰ ਉਹ?
ਕੁਛ ਨਹੀਂ ਕਹਿ ਕੇ, ਉਹ ਵੀ ਕਹਿੰਦੇ ਬੰਨ ਬੁੰਨ ਦਾ ਕਰਾ ਦਾਂਗੇ ਤੁਹਾਡੇ ਦਾ, ਹੋਰ ਤਾਂ ਕੁਛ ਨਹੀਂ ਕਹਿ ਕੇ ਗਏ।
ਤੇ ਸਰਕਾਰ ਵੱਲੋਂ ਕੋਈ ਵੀ ਹੈਲਪ ਹੋਈ ਤੁਹਾਡੀ?
ਨਹੀਂ, ਸਰਕਾਰ ਵੱਲੋਂ ਨਹੀਂ ਹੋਈ, ਸੰਸਥਾ ਵੱਲੋਂ ਬਹੁਤ ਹੋਈ ਹੈ।
ਕੀ ਕਰਨਾ ਜੀ, ਇਹ ਸਰਕਾਰਾਂ ਦੇ ਵਾਅਦੇ ਝੂਠੇ ਹੀ ਵਾਅਦੇ ਆ ਜੀ ਇਹਨਾਂ ਦੇ, ਕੀ ਕਰਨਾ ਇਹਨਾਂ ਨੇ।
ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ? ਸੋਸ਼ਲ ਮੀਡੀਆ ਤੇ ਫੋਟੋਆਂ ਪਾ ਕੇ ਇੱਥੋਂ ਲੈ ਜਾਂਦੇ ਆ ਤੇ ਪ੍ਰਚਾਰ ਕਰਦੇ ਸੀ ਬਹੁਤ ਕੁਝ ਕਰ ਰਹੇ ਪੰਜਾਬ ਲਈ।
ਨਹੀਂ, ਸਾਡੇ ਵਾਸਤੇ ਤਾਂ ਕੁਝ ਨਹੀਂ ਕੀਤਾ, ਪੰਜਾਬ ਵਾਸਤੇ ਤਾਂ ਪਤਾ ਨਹੀਂ।
ਆ ਪੂਰੀ ਤਰੇੜ ਜਿਹੜੀ ਆ ਉੱਪਰ ਤੋਂ ਲੈ ਕੇ ਥੱਲੇ ਤੱਕ ਪੂਰੀ ਤਰੇੜ ਜਿਹੜੀ ਥੱਲੇ ਆ ਚੁੱਕੀ ਆ। ਇਹ ਹਾਲਾਤ ਤੁਹਾਨੂੰ ਦਿਖਾ ਰਹੇ ਆ ਅਸੀਂ ਸੁਲਤਾਨਪੁਰ ਦੇ ਲਾਗੇ ਜਿਹੜੇ ਪਿੰਡ ਜਿਹੜੇ ਆ, ਜਿੱਥੇ ਸਾਡੇ kejriwal ਜੀ ਜਿਹੜੇ ਆਏ ਸੀ। ਆਹ ਹਾਲਾਤ ਆ ਜੀ ਪਿੰਡਾਂ ਦੇ, ਦੇਖ ਲਓ। ਇਸ ਟਾਈਮ ਅਸੀਂ ਉਸ ਜਗ੍ਹਾ ਦੇ ਉੱਤੇ ਪਹੁੰਚ ਚੁੱਕੇ ਆ, ਉਸ ਪਿੰਡ ਦੇ ਵਿੱਚ ਜਿੱਥੇ kejriwal ਜੀ ਦਿੱਲੀਓਂ ਆਏ ਸੀ ਤੇ ਪੂਰਾ ਕਾਫਲਾ ਲੈ ਕੇ ਆਏ ਸੀ। ਇਸ ਟਾਈਮ ਉਸ ਪਿੰਡ ਦੇ ਵਿੱਚ ਮੌਜੂਦ ਆ, ਉਸ ਘਰ ਦੇ ਵਿੱਚ ਮੌਜੂਦ ਆ ਅਸੀਂ ਤੇ ਗੱਲਬਾਤ ਕਰਾਂਗੇ ਇੱਥੇ ਦੇ ਪਿੰਡ ਵਾਸੀਆਂ ਦੇ ਨਾਲ ਕੀ ਜਿਹੜੇ ਮਾਹੌਲ ਬਣੇ ਹੋਏ, ਕਿੰਨੀ ਦੇਰ ਬਾਅਦ ਉਹ ਪਿੰਡ ਦੇ ਵਿੱਚ ਆਏ ਆ ਤੇ ਗੱਲਬਾਤ ਕਰਦੇ। ਪਾਪਾ ਜੀ ਬੈਠੇ ਆ ਸਾਡੇ ਨਾਲ। ਪਾਪਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪਾਪਾ ਜੀ, ਕਿੰਨੇ ਦਿਨਾਂ ਬਾਅਦ ਤੁਸੀਂ ਆਪਣੇ ਘਰ ਦੇ ਵਿੱਚ ਵਾਪਸ ਆਏ ਉੱਥੇ?
ਅਸੀਂ ਤਾਂ ਜੀ ਥੋੜਾ ਬਾਹਰਲੇ ਤੋਂ ਆਏ ਹਾਂ ਜੀ ਸੇਵਾ ਤੇ। ਸੇਵਾ ਅਸੀਂ ਤਾਂ ਰਾਜਸਥਾਨ ਚੋਂ ਆਏ ਜੀ ਸੇਵਾ ਤੇ, ਰਸਤ ਲੈ ਕੇ ਆਏ ਹਾਂ।
ਅੱਛਾ ਜੀ। ਭੈਣ ਜੀ, ਕੀ ਕੀ ਸਮੱਸਿਆ ਤੁਹਾਨੂੰ ਆਈਆਂ ਜਿਹੜੀਆਂ ਇੱਥੇ ਸਾਰੀਆਂ? ਭੈਣ ਜੀ ਨਾਲ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭਾਈ।
ਭੈਣ ਜੀ, ਕਿੰਨੇ ਦਿਨਾਂ ਬਾਅਦ ਤੁਸੀਂ ਇੱਥੇ ਘਰ ਆਪਣੇ ਆਏ ਹੋ? ਪਾਣੀ ਬਹੁਤ ਜ਼ਿਆਦਾ ਹੁਣ ਵੀ ਖੜਾ ਪਿਆ ਇੱਥੇ।
ਅਸੀਂ ਤਾਂ ਭਾਜੀ ਗਏ ਨਹੀਂ ਘਰੋਂ, ਇੱਥੇ ਹੀ ਮਰਾਂਗੇ ਤੇ ਇੱਥੇ ਹੀ ਰਵਾਂਗੇ। ਪਾਣੀ ਗਏ ਆ ਦੋ ਇੱਕ ਦਿਨ ਬੇਰ ਸਾਹਿਬ ਗਏ ਰਹੇ।
ਜੀ।
ਹਾਂ, ਜੀ ਨਹੀਂ ਕੀਤਾ ਘਰੋਂ ਨਿਕਲਣ ਨੂੰ, ਸਮਾਨ ਦਾ ਤਾਂ ਘਰ ਭਰਿਆ ਸੀ, ਜਾਣਾ ਕਿੱਥੇ।
ਜੀ। ਤੇ kejriwal ਸਾਹਿਬ ਵੀ ਆਏ ਸੀਗੇ, ਕੀ ਕਹਿੰਦੇ ਫਿਰ ਉਹ?
ਕੁਛ ਨਹੀਂ ਕਹਿ ਕੇ, ਉਹ ਵੀ ਕਹਿੰਦੇ ਬੰਨ ਬੁੰਨ ਦਾ ਕਰਾ ਦਾਂਗੇ ਤੁਹਾਡੇ ਦਾ, ਹੋਰ ਤਾਂ ਕੁਛ ਨਹੀਂ ਕਹਿ ਕੇ ਗਏ।
ਤੇ bhagwantmann ਜੀ ਵੀ ਕਹਿ ਰਹੇ ਆ ਕਿ ਤੁਸੀਂ ਆਪਣੇ ਪਿੰਡਾਂ 'ਚੋਂ ਰੇਤਾ ਚੱਕ ਲਓ, ਵੇਚ ਲਓ ਉਹਨੂੰ।
ਹਾਲੇ ਵੀ ਵੇਖੋ ਕੀ ਕਰਦੇ ਈ।
ਜਿੰਨੇ ਦਿਨ ਮੋਹਲਤ ਦਿੱਤੀ ਆ, ਉਹਨੇ ਦਿਨ ਨੂੰ ਸੰਦ ਨਹੀਂ ਲੱਭਣੇ।
ਜਿੰਦੇ ਕੋਲ ਸੰਦ ਆ ਸੰਦ ਨਹੀਂ ਲੱਭਣੇ ਤੇ
ਜਾਂ ਤਾਂ ਖੁੱਲਾ ਟਾਈਮ ਦੇਣ ਕੋਈ ਸਾਲ ਦਾ ਤੇ ਰੇਤਾ ਕੱਢ ਕੇ ਵੇਚ ਲਈਏ। ਇੱਕ ਇਕੱਤੀ ਦਸੰਬਰ ਤੱਕ ਦਾ ਦਿੱਤਾ ਉਹਨੇ ਚਿਰ ਨੂੰ ਤਾਂ ਫਿਰ ਪੈਲੀਆਂ ਨਹੀਂ ਸੁੱਕਣੀਆਂ।
ਪਾਣੀ ਤੇ ਇੰਨਾ ਖੜਾ, ਰੇਤਾ ਕਿੱਥੋਂ ਚੱਕੂਗਾ ਬੰਦਾ?
ਜੇ ਪੈਲੀਆਂ ਜੇ ਪੈਲੀਆਂ ਉਹੀ ਤਾਂ ਦੱਸਣ ਦੇ ਆ ਵੀ ਇਹਦੀ ਇੱਕ ਤੋਂ ਦਿੱਤਾ ਤਿੰਨ ਮਹੀਨੇ ਦਾ ਟਾਈਮ ਆ, ਤਿੰਨਾਂ ਮਹੀਨੇ ਦੋਵਾਂ ਚ ਪਾਣੀ ਸੁੱਕਾ, ਮਹੀਨੇ ਦੇ ਵਿੱਚ ਤਾਂ ਸੰਦ ਨਹੀਂ ਲੱਭਣੇ। ਤੇ ਸੰਦ ਲੱਭਣਗੇ ਤੇ ਰੇਤਾ ਵੇਚਣਗੇ ਜਦ ਖੁੱਲਾ ਟਾਈਮ ਦੇਵੇ।
ਤੇ ਸਰਕਾਰ ਵੱਲੋਂ ਕੋਈ ਵੀ ਹੈਲਪ ਹੋਈ ਤੁਹਾਡੀ?
ਨਹੀਂ, ਸਰਕਾਰ ਵੱਲੋਂ ਨਹੀਂ ਹੋਈ, ਸੰਸਥਾ ਵੱਲੋਂ ਬਹੁਤ ਹੋਈ ਹੈ। ਬਾਬਾ ਸੀਚੇ ਵਾਲਾ ਵਾ, ਬਾਬਾ ਅਸੀਂ ਸੁੱਖਾ ਸਿੰਘ ਸਰਹਾਲੀ ਵਾਲਾ, ਰਾਣਾ ਇੰਦਰ ਪ੍ਰਤਾਪ ਨੇ ਬਹੁਤ ਮਦਦ ਕੀਤੀ।
ਹੁਣ ਇਹ ਵੀ ਵਿਚਾਰੇ ਰਾਜਸਥਾਨ ਚੋਂ ਆਏ ਬੈਠੇ ਆ।
ਤੇ ਤੁਸੀਂ ਦੇਖ ਸਕਦੇ ਹੋ ਸਰਕਾਰਾਂ ਦਾਅਵੇ ਤਾਂ ਬੜੇ ਕਰ ਰਹੀਆਂ ਕਿ ਅਸੀਂ ਬਹੁਤ ਜ਼ਿਆਦਾ ਹੈਲਪ ਕਰ ਰਹੇ ਹਾਂ ਲੋਕਾਂ ਦੀ, ਕਿ ਅਸੀਂ ਗਰਾਊਂਡ ਲੈਵਲ ਤੇ ਦੇਖ ਰਹੇ ਹਾਂ ਸਾਰਾ ਕੁਝ। ਭਾਈ ਸਾਹਿਬ ਨਹੀਂ ਬੈਠੇ, ਉਹਨਾਂ ਨਾਲ ਗੱਲਬਾਤ ਕਰਦੇ। ਸਰ, ਕੀ ਕਹਿਣਾ ਚਾਹੁੰਦੇ ਹੋ? ਸਰਕਾਰ ਦਾਅਵੇ ਤਾਂ ਬੜੇ ਕਰ ਰਹੀਆਂ ਕਿ ਇਹ ਹੈਲਪ ਕਰ ਰਹੇ ਲੋਕਾਂ ਦੀ।
ਇੱਧਰ।
ਕੀ ਕਰਨਾ ਜੀ, ਇਹ ਸਰਕਾਰਾਂ ਦੇ ਵਾਅਦੇ ਝੂਠੇ ਹੀ ਵਾਅਦੇ ਆ ਜੀ ਇਹਨਾਂ ਦੇ, ਕੀ ਕਰਨਾ ਇਹਨਾਂ ਨੇ, ਬਸ ਕਰਨਾ ਕੀ ਆ।
ਤੇ ਭਗਵੰਤ ਮਾਨ ਜੀ ਕਹਿ ਰਹੇ ਸੀ ਕਿ ਬਦਲਾਵ ਲੈ ਕੇ ਆਏ ਪਿੰਡ ਦੇ ਵਿੱਚ, ਇਹ ਬਦਲਾਵ ਦੇਖਣ ਨੂੰ ਮਿਲ ਰਿਹਾ?
ਆਹ ਦੇ ਸਾਹਮਣੇ ਹੀ ਹੈ ਜੀ ਤੁਹਾਡੇ, ਆਹ ਹੀ ਬਦਲਾਵ ਹੋਇਆ ਪਿਆ ਜੀ, ਹੋਰ ਕਿਹੜਾ ਹੋਊਗਾ ਜੀ।
ਤੇ ਤੁਸੀਂ ਹਾਲਾਤ ਦੇਖ ਸਕਦੇ ਹੋ, ਬੀਬੀਆਂ ਭੈਣਾਂ ਇੱਥੇ ਸਾਰੀਆਂ ਖੜੀਆਂ ਵਾ, ਰੋਟੀ ਪਾਣੀ ਦਾ ਇਹਨਾਂ ਦਾ ਬੜਾ ਮੁਸ਼ਕਲ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਛੱਤਾਂ ਦੇ ਵਿੱਚੋਂ ਪਾਣੀ ਗਿਰ ਰਿਹਾ ਸੀ, ਸਾਰਾ ਕੁਝ ਬਾਹਰ ਹੀ ਰੱਖਿਆ ਹੋਇਆ ਵਾ।
ਹਾਂਜੀ, ਉਹ ਵੀ ਕਮਰੇ ਦੀਆਂ ਛੱਤਾਂ।
ਆਹ ਕਮਰੇ ਦੇਖ ਸਕਦੇ ਹੋ ਤੁਸੀਂ, ਬਾਲੇ ਵਾਲੀਆਂ ਛੱਤਾਂ ਵਾ, ਕੋਈ ਵੀ ਹੈਲਪ ਨਹੀਂ। ਦੇਖੋ ਇਧਰੋਂ ਵੀ ਪਾਣੀ ਵਗੈਰਾ ਚੋਇਆ ਹੋਇਆ ਸਾਰਾ। ਤੇ ਦੂਸਰੇ ਕਮਰੇ ਦੇ ਵਿੱਚ ਵੀ ਦਿਖਾਉਂਦੇ ਆ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਦੇਖ ਸਕਦੇ ਆ।
ਪਾਣੀ ਟੁੱਟਣ ਦੇ ਤੇ ਬਾਹਰ ਹੀ ਤੰਬੂ ਲਾ ਕੇ ਬੈਠੇ।
ਦੇਖੋ ਆ ਪਾਣੀ ਦੇ ਨਾਲ ਜਿਹੜਾ ਬਾਰਿਸ਼ਾਂ ਦੇ ਨਾਲ ਬਾਲੇ ਵੀ ਇਹਨਾਂ ਦੇ ਟੁੱਟੇ ਹੋਏ ਆ। ਇਹ ਪਿੰਡ ਦੇ ਵਿੱਚ ਸਾਡੇ kejriwal ਜੀ ਆਏ ਸੀ, ਜਿਹੜੇ ਸੋਸ਼ਲ ਮੀਡੀਆ ਤੇ ਫੋਟੋਆਂ ਪਾ ਪਾ ਕੇ ਆਪਣੇ ਆਪ ਨੂੰ ਕਹਿ ਰਹੇ ਅਸੀਂ ਪੰਜਾਬ ਵਾਸਤੇ ਖੜੇ ਆ, ਅਸੀਂ ਪੰਜਾਬ ਲਈ ਹਰ ਇੱਕ ਕਦਮ ਦੇ ਪੈਸੇ ਦੀ ਮਦਦ ਕਰ ਰਹੇ ਆ। ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ? ਸੋਸ਼ਲ ਮੀਡੀਆ ਤੇ ਫੋਟੋਆਂ ਪਾ ਕੇ ਇੱਥੋਂ ਲੈ ਜਾਂਦੇ ਆ ਤੇ ਪ੍ਰਚਾਰ ਕਰਦੇ ਸੀ ਬਹੁਤ ਕੁਝ ਕਰ ਰਹੇ ਪੰਜਾਬ ਲਈ।
ਨਹੀਂ, ਸਾਡੇ ਵਾਸਤੇ ਤਾਂ ਕੁਝ ਨਹੀਂ ਕੀਤਾ, ਪੰਜਾਬ ਵਾਸਤੇ ਤਾਂ ਪਤਾ ਨਹੀਂ। ਸਾਡੇ ਵਾਸਤੇ ਕੁਝ ਕਰਦੇ ਤਾਂ ਫੇਰ ਹੀ ਸੀ, ਸਾਡੇ ਵਾਸਤੇ ਨਹੀਂ।
ਤੇ ਜਿਹੜੇ ਇਹ ਤਾਂ ਸੋਸ਼ਲ ਮੀਡੀਆ ਤੇ ਫੋਟੋਆਂ ਹੀ ਬੜੇ ਪਾ ਰਹੇ ਆ,
ਵਿਊ ਲੈਣ ਦੇ ਮਾਰੇ ਸਰਕਾਰ ਪਾ ਰਹੇ ਆ।
ਵਿਊ ਲੈਣ ਦੇ ਮਾਰੇ ਬਾਰੇ।
ਹਾਂਜੀ।
ਆਹ ਦੇਖ ਸਕਦੇ ਹੋ ਤੁਸੀਂ ਗੱਦੇ ਵੀ ਜਿਹੜੇ ਬਾਹਰ ਹੀ ਰੱਖੇ ਹੋਏ ਆ ਪੂਰੀ ਤਰ੍ਹਾਂ। ਕਿਸ ਤਰ੍ਹਾਂ ਇਹ ਐਡਜਸਟਮੈਂਟ ਕਰਦੇ ਹੋਵੋਗੇ।
ਹਾਂ, ਇਹ ਤਾਂ ਤੰਬੂ ਲਾ ਕੇ।
ਆ ਤੰਬੂ ਦੇਖੋ ਪਿੱਛੇ ਲਾਇਆ ਹੈ, ਆ ਤੰਬੂ ਲਗਾਇਆ ਹੈ ਇਹਨਾਂ ਨੇ ਪੂਰੇ ਪਿੰਡ ਦੇ ਵਿੱਚ ਜਿੱਥੇ kejriwal ਜੀ ਆਏ ਸੀ। ਇਹਨਾਂ ਦੀ ਕੋਈ ਵੀ ਹੈਲਪ ਨਹੀਂ ਹੋ ਰਹੀ ਸਰਕਾਰ ਵੱਲੋਂ, ਸਿਰਫ ਸਮਾਜ ਸੇਵਕ ਆ ਜਿਹੜੇ ਦਵਾਈਆਂ ਪਹੁੰਚਾ ਰਹੇ ਆ, ਉਹ ਸਾਰਾ ਕੁਝ ਉਹਨਾਂ ਵੱਲੋਂ ਹੀ ਜਿਹੜੀ ਸਾਡੇ ਪੰਜਾਬ ਦੇ ਨਾਲ ਖੜੇ ਆ, ਸਿੰਗਰ ਖੜੇ ਹੋਏ, ਸਾਡੇ ਬਾਹਰਲੀ ਸਟੇਟਾਂ ਤੋਂ ਵੀ ਜਿਹੜੀ ਮਦਦ ਪਹੁੰਚਾਈ ਜਾ ਰਹੀ ਆ ਸਮਾਜ ਸੇਵਕ ਵੱਲੋਂ, ਪਰ ਸਾਡੀਆਂ ਸਰਕਾਰਾਂ ਵੱਲੋਂ ਇਸ ਟਾਈਮ ਕੁਝ ਵੀ ਜਿਹੜਾ ਨਹੀਂ ਕੀਤਾ ਜਾ ਰਿਹਾ। ਤੇ ਹੋਰ ਵੀ ਤੁਹਾਨੂੰ ਦਿਖਾਉਂਦੇ ਆ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਇੱਥੇ ਬਣੇ ਹੋਏ ਆ, ਜਿੱਥੇ ਸਾਡੇ kejriwal ਸਾਹਿਬ ਆਏ ਸੀਗੇ, ਪੂਰਾ ਕਾਫਲਾ ਆਇਆ ਸੀ। ਉਹ ਕਾਫਲਾ ਤਾਂ ਸਿਰਫ ਲੋਕਾਂ ਨੂੰ ਤੰਗ ਕਰਨ ਹੀ ਆਇਆ ਸੀ। ਤੇ ਤੁਹਾਨੂੰ ਹਾਲਾਤ ਦਿਖਾਉਂਦੇ ਕਿਸ ਤਰ੍ਹਾਂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਸਾਰੇ ਪਾਸੇ ਜਿਹੜਾ ਉਹ ਪਾਣੀ ਹੀ ਪਾਣੀ ਜਿਹੜਾ ਖੜਾ ਵਾ। ਤੇ ਕਿਸ਼ਤੀ ਦੇ ਵਿੱਚ ਹੀ ਇਹ ਸਮਾਨ ਲੈਣ ਜਾਂਦੇ ਆ, ਦਵਾਈ ਲੈਣ ਜਾਂਦੇ ਆ ਤੇ ਪਾਣੀ ਹੀ ਪਾਣੀ। ਅਸੀਂ ਵੀ ਕਿਸ਼ਤੀ ਦੇ ਵਿੱਚ ਇੱਥੇ ਪਹੁੰਚੇ ਆ ਤੇ ਆਹ ਹਾਲਾਤ ਤੁਹਾਨੂੰ ਦਿਖਾਉਂਦੇ ਆ। ਪਿੰਡ ਦੇਖੋ ਤੁਸੀਂ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਇੱਥੇ ਬਣੇ ਹੋਏ ਆ। ਤੇ ਆਹ ਅੰਦਰ ਦੇ ਹਾਲਾਤ ਤੁਹਾਨੂੰ ਦਿਖਾਉਂਦੇ ਆ। ਦੇਖੋ ਆਹ ਹਾਲਾਤ ਆ ਪਾਣੀ ਦੇ ਨਾਲ, ਦੇਖੋ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਆ ਬਣੇ ਹੋਏ ਆ। ਤੇ ਆਹ ਦੇਖੋ ਪੂਰਾ ਛੱਤ ਵੀ ਜਿਹੜੀ ਗਿਰਨ ਵਾਲੀ ਆ। ਇਹ ਕਿਸ ਤਰ੍ਹਾਂ ਦੇ ਹਾਲਾਤ, ਇਹ ਪਿੰਡਾਂ ਦੇ ਹਾਲਾਤ ਆ ਜਿਹੜੇ ਕਹਿੰਦੇ ਆ ਭਗਵੰਤ ਮਾਨ ਜੀ ਮੈਂ ਪਿੰਡ ਆ, ਕਿਸਾਨ ਦਾ ਪੁੱਤ ਆ। ਆਹ ਦੇਖੋ ਆਹ ਸਾਰੀਆਂ ਤਰੇੜਾਂ ਇਹ ਘਰਾਂ ਦੇ ਵਿੱਚ ਸਾਰੀਆਂ ਤੁਸੀਂ ਦੇਖ ਸਕਦੇ ਹੋ, ਇਹ ਘਰਾਂ ਦੇ ਵਿੱਚ ਇਹ ਤਰੇੜਾਂ ਆ ਚੁੱਕੀਆਂ ਵਾ। ਜਿਸ ਨੂੰ ਭਗਵੰਤ ਮਾਨ ਜੀ ਕਹਿ ਰਹੇ ਮੈਂ ਕਿਸਾਨ ਦਾ ਪੁੱਤ ਆ, ਇਹ ਕਿਸਾਨ ਦਾ ਦਰਦ ਇਹ ਭਗਵੰਤ ਮਾਨ ਜੀ ਦੇਖ ਲੈਣ ਕਿ ਕਿਸਾਨ ਦਾ ਦਰਦ ਕੀ ਹੁੰਦਾ ਵਾ। ਤੇ ਆਹ ਦੇਖੋ ਉੱਪਰ, ਆਹ ਦੇਖੋ ਆ ਪੂਰੀ ਆ ਪੂਰੀ ਤਰੇੜ ਜਿਹੜੀ ਆ, ਆ ਦੇਖੋ ਆ ਪੂਰੀ ਤਰੇੜ ਜਿਹੜੀ ਆ ਉੱਪਰ ਤੋਂ ਲੈ ਕੇ ਥੱਲੇ ਤੱਕ ਪੂਰੀ ਤਰੇੜ ਜਿਹੜੀ ਥੱਲੇ ਆ ਚੁੱਕੀ ਆ।
ਇਹ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਸੁਲਤਾਨਪੁਰ ਦੇ ਲਾਗੇ ਜਿਹੜੇ ਪਿੰਡ ਜਿਹੜੇ ਆ, ਜਿੱਥੇ ਸਾਡੇ kejriwal ਜੀ ਜਿਹੜੇ ਆਏ ਸੀ। ਆਹ ਹਾਲਾਤ ਆ ਜੀ ਪਿੰਡਾਂ ਦੇ, ਦੇਖ ਲਓ। ਜਿਹੜੇ bhagwantmann ਜੀ ਕਹਿ ਰਹੇ ਸੀ ਕਿ ਅਸੀਂ ਮੈਂ ਕਿਸਾਨ ਦਾ ਪੁੱਤ, ਤੇ ਕਿਸਾਨ ਹੀ ਆ ਜਿਹੜੇ ਦਰਦ ਦਿਖਾ ਰਹੇ ਕਿਸਾਨਾਂ ਦਾ ਸੀ ਸਾਡੇ ਚੈਨਲ ਦੇ ਉੱਤੇ। ਤੇ ਕਿਸ ਤਰ੍ਹਾਂ ਬੇੜਾ ਗਰਕ ਜਿਹੜਾ ਆ ਦੇਖੋ, ਆ ਬਾਹਰੋਂ ਵੀ ਦਿਖਾਇਆ ਜਾਵੇ, ਆ ਪੂਰੀ ਉੱਪਰ ਤੋਂ ਲੈ ਕੇ ਆ ਥੱਲੇ ਤੱਕਰ ਤਰੇੜਾਂ ਆ ਗਈਆਂ ਵਾ ਮੀਂਹ ਪੈਣ ਦੇ ਨਾਲ। ਕਿਸ ਤਰ੍ਹਾਂ ਛੱਤਾਂ ਚੋਰੀਆਂ ਇਹਨਾਂ ਦੇ। ਇਹ ਜਿੱਥੇ ਸਾਡੇ kejriwal ਸਾਹਿਬ ਆਏ ਸੀ ਕਾਫਲੇ ਲੈ ਕੇ, ਆਪਣੇ ਫੋਟੋਆਂ ਖਿੱਚ ਕੇ ਇੱਥੋਂ ਲੈ ਗਏ ਆ ਕਿ ਅਸੀਂ ਜੀ ਬਹੁਤ ਹੈਲਪ ਕਰ ਰਹੇ ਪੰਜਾਬ ਦੀ, ਪਰ ਪੰਜਾਬ ਦੇ ਨਾਲ ਇਸ ਟਾਈਮ ਕੋਈ ਨਹੀਂ ਖੜਾ ਹੈ। ਪੰਜਾਬ ਦੇ ਨਾਲ ਸਿਰਫ ਨਾਲ ਕਿਸਾਨ ਖੜੇ ਆ ਤੇ ਜਿਹੜੇ ਸਮਾਜ ਸੇਵਕ ਆ, ਸਿੰਗਰ ਆ, ਬਾਹਰਲੀ ਸਟੇਟਾਂ ਤੋਂ ਲੋਕ ਆ ਜਿਹੜੇ ਸਮਝਦੇ ਆ ਦਰਦ ਨੂੰ ਪੰਜਾਬ ਦੇ, ਉਹ ਦਿੱਲੀ ਬਹਿ ਕੇ ਹੁਕਮ ਕਰ ਰਹੇ ਆ। ਤੁਸੀਂ ਆਹ ਦੇਖੋ ਹਾਲਾਤ, ਆਹ ਤਰੇੜਾਂ ਆਈਆਂ ਹੋਈਆਂ ਮਕਾਨਾਂ ਦੇ ਵਿੱਚ।
ਪੰਜ ਪੰਜ ਛੇ ਛੇ ਫੁੱਟ ਦਾ ਪਾਣੀ ਆਲੇ ਦੁਆਲੇ ਆਇਆ ਸੀਗਾ।
ਤੇ ਇੱਥੇ ਪੰਜ ਪੰਜ ਛੇ ਛੇ ਫੁੱਟ ਪਾਣੀ ਸੀਗਾ। ਆ ਤੁਹਾਨੂੰ ਹੋਰ ਵੀ ਹਾਲਾਤ ਦਿਖਾ ਦਿੰਦੇ ਕਿਸ ਤਰ੍ਹਾਂ ਆ, ਤੁਸੀਂ ਦੇਖ ਸਕਦੇ ਹੋ ਸਾਰਾ ਇਹ ਹਾਲਾਤ ਆ ਪਿੰਡਾਂ ਸਾਡੇ। ਆ ਦੇਖੋ ਪਾਣੀ ਹੀ ਪਾਣੀ ਜਿਹੜਾ, ਆ ਦੇਖੋ
ਆ ਛੇਟਾ ਹੀ ਸਾਡਾ ਉਹ ਸ਼ੈਡ ਟੁੱਟਾ ਇਹਨਾਂ ਦਾ।
ਆ ਸ਼ੈੱਡ ਪੂਰਾ ਡਿੱਗ ਗਿਆ ਇਹਨਾਂ ਦਾ ਪਾਣੀ ਦੇ ਨਾਲ। ਆ ਸ਼ੈੱਡ ਸੀ ਪੂਰਾ, ਹੁਣ ਪਾਣੀ ਦਿਖਾਣੇ ਤੁਹਾਨੂੰ। ਆ ਦੇਖੋ, ਆ ਸਾਰਾ ਜਿਹੜਾ ਪਾਣੀ ਹੈ, ਇੱਥੇ ਸਾਰੇ ਖੇਤ ਸੀਗੇ ਜਿਹੜੇ ਪੂਰਾ ਇਸ ਟਾਈਮ ਤਬਾਹ ਹੋ ਗਏ ਆ ਸਾਰੇ ਇਹ। ਤੇ ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਣੇ ਆ ਅਸੀਂ। ਰਾਜੂ ਦੇ ਨਾਲ ਸਨੀ ਸੋਤਾ ਦੀ ਖਾਸ ਰਿਪੋਰਟ।